ਸਤਿਗੁਰੂ ਨਾ ਸੇਵਿਓ ਸ਼ਬਦ ਨਾ ਰਖਿਓ ਉਰ ਧਾਰਿ ॥ ਧ੍ਰਿਗ ਤਿਨਾ ਕਾ ਜੀਵਿਆ ਕਿਤ ਆਏ ਸੰਸਾਰਿ।
ਹਾਂਜੀ, ਸਤਿਗੁਰੂ ਲਫ਼ਜ਼ ਹੈਗਾ, ਹੁਣ ਸਤਿਗੁਰ ਨਹੀਂ ਹੈ। ਸਤਿਗੁਰ ਦੀ ਸੇਵਾ ਸਫਲਤਾ ਤਾਂ ਦਿੰਦੀ ਹੈ, ਉਹ ਸਫਲਤਾ ਸਿਰਫ ਮਨ ਜਿੱਤਣ ਤੱਕ ਹੀ ਹੈ, ਵਿਕਾਰਾਂ ਨੂੰ ਜਿੱਤਣ ਤੱਕ ਹੀ ਸਫਲਤਾ ਹੈਗੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਸਤਿਗੁਰੂ ਦਾ ਜਿਹੜਾ ਸੇਵਾ ਹੈ ਉਹ ਹੈਗਾ ਜਨਮ ਤੁਮਾਰੇ ਲੇਖੇ। ਜਿਹੜਾ ਜਨਮ ਤੁਮਾਰੇ ਲੇਖੇ ਹੈ, ਗੁਰਮਤਿ ਦੀ ਸੋਝੀ ਪੂਰੀ ਹੋ ਜਾਣੀ, ਸ਼ਬਦ ਗੁਰੂ ਨਾਲ ਸੰਪਰਕ ਹੋ ਜਾਣਾ, ਫਿਰ ਉਹ ਉਪਦੇਸ਼ ਯਾਨੀ ਮੱਖਣ ਮਿਲਣਾ, ਦੁੱਧ ਬਣਾ ਕੇ ਦੇਣਾ, ਜਾਂ ਗੁਰਬਾਣੀ ਦਾ ਗਿਆਨ ਸਹੀ ਸਮਝ ਕੇ ਸਮਝਾਉਣਾ, ਆਪ ਜਪਾ ਅਵਰਾ ਰਾਮ ਜਪਾਵਾ, ਇਹ ਸਤਿਗੁਰੂ ਦੀ ਸੇਵਾ, ਸਤਿਗੁਰੂ ਸੇਵਿਓ, ਇਹਨੂੰ ਕਹਿ ਸਕਦੇ ਹਾਂ ਆਪਾਂ। ਸ਼ਬਦ ਗੁਰੂ ਦੀ ਗੱਲ। ਸ਼ਬਦ ਨਾ ਰੱਖਿਓ ਉਰ ਧਾਰ ਦਾ ਮਤਲਬ ਹੈ ਜਿਹੜਾ ਗੁਰਬਾਣੀ ਦਾ ਉਪਦੇਸ਼ ਸੀ ਉਹਨੂੰ ਹਿਰਦੇ 'ਚ ਧਾਰਨ ਕਰੇ ਬਿਨਾਂ ਗੱਲ ਨਹੀਂ ਬਣਦੀ। ਉਹਨੂੰ ਧਾਰਨ ਨਹੀਂ ਕੀਤਾ ਸੀ, ਹਿਰਦੇ ਵਿੱਚ ਉਹਨੂੰ ਧਾਰਨ ਕਰਕੇ ਨਹੀਂ ਸੀ ਰੱਖਿਆ, ਇਸ ਕਰਕੇ ਸਤਿਗੁਰੂ ਦੀ ਸੇਵਾ ਨਹੀਂ ਹੋ ਸਕੀ। ਜੇ ਸਤਿਗੁਰੂ ਦੀ ਸੇਵਾ ਨਹੀਂ ਕਰਦਾ, ਸ਼ਬਦ ਵੀ ਹਿਰਦੇ 'ਚ ਧਾਰ ਲਿਆ ਤਾਂ ਵੀ ਠੀਕ ਹੈ, ਕਹਿੰਦੇ ਕੁਛ ਨਾ ਕੁਛ, ਫਿਰ ਵੀ ਉਹਨਾਂ ਦਾ ਧ੍ਰਿਗ ਨਹੀਂ ਜਿਉਣਾ ਹੈ। ਯਾਨੀ ਭਾਵੇਂ ਸ਼ਬਦ ਨੂੰ ਰੱਖਿਓ ਉਰ ਧਾਰ ਬਾਅਦ ਚ ਆਇਆ, ਲਿਖਿਆ ਹੋਇਆ ਪਿੱਛੋਂ ਹੈ, ਪਰ ਪ੍ਰੈਕਟੀਕਲੀ ਪਹਿਲਾਂ ਸ਼ਬਦ ਧਾਰਨ ਕਰਨਾ, ਸਤਿਗੁਰੂ ਦੀ ਸੇਵਾ ਪਿੱਛੋਂ ਹੋਣੀ ਹੈ।
ਠੀਕ ਹੈ ਜੀ। ਧ੍ਰਿਗ ਤਿਨਾ ਕਾ ਜੀਵਿਆ ਕਿਤ ਆਏ ਸੰਸਾਰੀ।
ਆ ਫਿਰ ਉਹਨਾਂ ਦਾ ਜੀਵਨ ਧ੍ਰਿਗ ਹੀ ਹੈ, ਸੰਸਾਰ ਕੀ ਕਰਨ ਆਏ ਨੇ ਤੇ ਕਾਹੇ ਜਗ ਆਏ ਰਾਮ ਰਾਜੇ।
ਜਿਨ ਐਸਾ ਹਰ ਨਾਮ ਨਾ ਚੇਤਿਓ।
ਜਿਹਨੇ ਚੇਤਿਓ ਤੇ ਕਾਹੇ ਜਗ ਆਏ। ਐਸਾ ਨਾਮ ਹੈ ਜਿਹੜਾ ਉਹਦੇ ਵਾਸਤੇ ਜਿਹੜੇ ਚੇਤਨ ਨਹੀਂ ਹੋਏ, ਜਾਗੇ ਨਹੀਂ, ਇਹ ਨਾਮ ਨੂੰ ਸੁਣ ਕੇ ਜਾਗੇ ਨਹੀਂ, ਕੋਈ ਅਸਲ ਨਾਮ ਤੱਕ ਇਹ ਹੈ। ਉਹ ਜਿਹੜੇ ਨਾਮ ਨੇ ਉਹ ਤਾਂ ਫਰਜ਼ੀ ਨੇ, ਉਹਨਾਂ ਨਾਲ ਮਤਲਬ ਪ੍ਰਾਪਤੀ ਨਹੀਂ ਹੈ। ਜੇ ਨਹੀਂ ਚੇਤੇ ਤੇ ਕਾਹੇ ਜਗ ਆਏ, ਫਿਰ ਕੀ ਕਰਨ ਆਏ ਨੇ ਸੰਸਾਰ ਤੋਂ? ਜਾਗਣਾ ਤਾਂ ਆਏ ਸੀ ਸੰਸਾਰ 'ਚ, ਜੇ ਹੁਣ ਵੀ ਨਹੀਂ ਜਾਗੇ ਫਿਰ ਆਏ ਕੀ ਕਰਨ ਸੀ? ਜੇ ਜਾਗ ਵੀ ਪਿਆ, ਗਾਹਾਂ ਸ਼ਬਦ ਗੁਰੂ ਨਾਲ ਸੰਪਰਕ ਵੀ ਨਹੀਂ ਹੋਇਆ, ਚਲੋ ਤਾਂ ਵੀ ਅੱਧਾ ਕੰਮ ਤਾਂ ਹੋ ਗਿਆ ਨਾ।
ਠੀਕ ਹੈ ਜੀ।
ਹਾਂ,
ਗੁਰਮਤੀ ਭਉ ਮਨੀ ਪਵੈ ਤਾਂ ਹਰ ਰਸ ਲੱਗੈ ਪਿਆਰ। ਨਾਉ ਮਿਲੈ ਧੁਰ ਲਿਖਿਆ ਜਨ ਨਾਨਕ ਪਾਰ ਉਤਾਰੀ।
ਮਨ 'ਚ ਭਾਉ ਪੈਂਦਾ ਗੁਰਮਤਿ ਨਾਲ, ਹਰ ਰਸ ਲੱਗੇ ਪਿਆਰ, ਹਾਂ ਫਿਰ ਹਰ ਰਸ ਨੂੰ ਪ੍ਰੇਮ ਲੱਗਦਾ।
ਹਰ ਹਾਂਜੀ।
ਭੈ ਤੇ ਬਿਨਾਂ ਭਗਤੀ ਨਹੀਂ ਹੋ ਸਕਦੀ, ਭੈ ਤੇ ਬਿਨਾਂ ਭਗਤੀ ਨਹੀਂ ਹੋ ਸਕਦੀ। ਹਰ ਰਸ ਨਾਲ ਫਿਰ ਪਿਆਰ ਲੱਗਦਾ। ਹੁਕਮ 'ਚ ਰਹਿ ਕੇ ਹੀ, ਹੁਕਮ 'ਚ ਜੇ ਚੱਲਦਾ, ਹੁਕਮ 'ਚ ਰਹਿੰਦਾ, ਭਉ ਤੇ ਬਿਨਾਂ ਹੁਕਮ 'ਚ ਨਹੀਂ ਰਿਹਾ ਜਾ ਸਕਦਾ। ਹੁਕਮ ਤੇ ਬਾਅਦ ਡਰ ਹੈ, ਹੁਕਮ ਦੇ ਬਾਹਰ ਚੱਲੂ, ਜਿਵੇਂ ਸਮੁੰਦਰ ਦੇ ਵਿੱਚ ਜਹਾਜ਼ ਜਾ ਰਿਹਾ, ਆਪਾਂ ਨੂੰ ਪਤਾ ਜਹਾਜ਼ ਦੇ ਵਿੱਚਾਂ ਤਾਂ ਸੇਫ ਹਾਂ, ਜੇ ਜਹਾਜ਼ ਤੋਂ ਬਾਹਰ ਚਲੇ ਗਏ ਬਸ ਫਿਰ ਖਤਮ। ਐਸਾ ਹੀ ਹੈ ਇਹ। ਗੁਰ ਦੇ ਭਾਣੇ ਜੇ ਚੱਲੇ ਭਾਈ ਵਿੱਚ ਬੋਹਿਥ ਬੈਠਾ ਆਏ। ਭਵਸਾਗਰ ਦੇ ਵਿੱਚ ਰਹਿੰਦੇ ਹੋਏ ਵੀ ਬਹੁਤ ਵਿੱਚਾਂ ਜਹਾਜ਼ ਵਿੱਚਾਂ, ਜਿਵੇਂ ਸਮੁੰਦਰ ਦੇ ਵਿੱਚ ਰਹਿੰਦਾ ਹੋਵੇ ਆਦਮੀ ਕੋਈ ਜਹਾਜ਼ ਵਿੱਚ ਹੋਵੇ ਸੇਫ ਹੈ। ਐਵੇਂ ਹੁਕਮ ਦੇ ਵਿੱਚ ਭਾਣੇ 'ਚ ਜੇ ਸਮਝ ਆ ਗਈ ਤਾਂ ਭਾਣਾ ਨਹੀਂ ਖਿੜਦਾ, ਕਿਉਂਕਿ ਭਾਣੇ ਤੋਂ ਬਾਹਰ ਭੈ ਹੈ, ਭਾਣੇ ਦੇ ਅੰਦਰ ਕੋਈ ਭੈ ਨਹੀਂ। ਭਾਣੇ 'ਚ ਬਾਹਰ ਜਾਣਾ ਖਤਰਨਾਕ ਹੈ, ਇਹੀ ਭਾਵ ਹੈ, ਹੋਰ ਕੁਝ ਨਹੀਂ ਭਾਵ। ਸਮਝ ਆ ਗਈ ਭਾਣੇ ਤੋਂ ਬਾਹਰ ਜਾਣਾ ਖਤਰਨਾਕ ਹੈ, ਫੇਰ ਆ ਰਸ ਨਾਲ ਪਿਆਰ ਲੱਗਦਾ, ਫੇਰ ਉਹ ਰਹਿੰਦਾ ਭਾਣੇ 'ਚ, ਫੇਰ ਰਹਿੰਦਾ। ਹਾਂਜੀ,
ਇੱਥੇ ਹਰ ਨਾਲ ਰਸ ਕਿਉਂ ਲਾਇਆ ਜੀ?
ਨਾਮ ਰਸ ਜਿਹੜਾ ਇਹ ਤੋਂ ਰਸ ਲੈਂਦਾ, ਅੰਦਰ ਰਸ ਹੈ ਇੱਕ। ਰਸ ਕੀ ਹੈ? ਉਹ ਜੀਵਨ ਰਸ ਹੈ, ਉਹ ਰਸ ਜੀਵਨ ਹੀ ਹੈ। ਫਿਰ ਉਹ ਅੰਦਰ ਜਦ ਉਹ ਹੁਕਮ ਦੇ ਵਿੱਚ ਹੁਕਮ ਨੂੰ ਸੁਣੂ, ਬੁੱਝੂ, ਵਿਚਾਰ ਕਰੂ, ਉਹ ਤੋਂ ਰਸ ਮਿਲੂਗਾ। ਬਾਹਰ ਕਿਉਂ ਜਾਂਦਾ ਹੁਕਮ ਤੇ? ਨਾਮ ਰਸ ਨੂੰ ਛੱਡ ਕੇ ਸੰਸਾਰੀ ਰਸਾਂ ਕਸਾਂ ਵਾਸਤੇ ਜਾਂਦਾ ਬਾਹਰ, ਰਸ ਕਸਾਂ ਵਾਸਤੇ ਜਾਂਦਾ ਬਾਹਰ।
ਅੱਛਾ, ਬਾਹਰ ਕਸ ਹੈ, ਅੰਦਰ ਰਸ ਹੈ, ਤੇ ਰਸ ਜੇ ਸਮਝ ਨਹੀਂ ਆਊਗੀ ਤਾਂ ਰਸ ਨਾਲ ਪਿਆਰ ਨਹੀਂ ਪੈਂਦਾ ਹੈ ਜੀ।
ਅੰਦਰ ਅੰਮ੍ਰਿਤ ਹੈ ਉਹ ਰਸ ਅੰਮ੍ਰਿਤ ਹੈ, ਉਹੀ ਤਾਂ ਅੰਮ੍ਰਿਤ ਹੈ ਨਾਮ। ਜਿੰਨਾ ਚਿਰ ਅੰਮ੍ਰਿਤ ਪੀਊਗਾ ਓਨਾ ਚਿਰ ਅਮਰ ਹੈ। ਅੰਮ੍ਰਿਤ ਪੀਵੇ ਅੰਮ੍ਰਿਤ ਹੋਵੇ।
ਠੀਕ ਹੈ ਜੀ। ਨਾਉ ਮਿਲੈ ਧੁਰ ਲਿਖਿਆ ਜਨ ਨਾਨਕ ਪਾਰ ਉਤਾਰੀ।
ਨਾਮ ਕਿਹਨੂੰ ਮਿਲਦਾ? ਨਾਮ ਜਿਹਨੂੰ ਮਿਲਦਾ ਜਿਹਨੇ ਅੰਦਰ ਲਿਖਿਆ ਹੋਇਆ, ਚਿੱਤ ਵਿੱਚ ਲਿਖਿਆ ਹੋਇਆ, ਚਿੱਤ ਕੀ ਇੱਛਾ ਹੈ ਜਿਹਦੀ। ਮਨ ਕੀ ਇੱਛਾ ਨਹੀਂ ਹੁੰਦੀ ਨਾਮ, ਚਿੱਤ ਕੀ ਇੱਛਾ ਹੁੰਦੀ ਹੈ ਨਾਮ। ਮਨ ਕੀ ਇੱਛਾ ਤਾਂ ਦੁਨਿਆਵੀ ਪਦਾਰਥ ਨੇ। ਧੁਰ ਅੰਦਰ ਲਿਖਿਆ ਹੋਇਆ, ਜਿਹੜਾ ਅੰਦਰ ਬੈਠਾ ਮਨ ਦੇ ਉਹਦੇ ਵਿੱਚ ਲਿਖਿਆ ਹੋਇਆ ਜਿਹੜਾ, ਉਹਨੂੰ ਧੁਰ ਕਹਿੰਦੇ ਨੇ। ਚਿੱਤ ਕੀ ਇੱਛਾ ਜਿਹੜੀ, ਚਿੱਤ ਕੀ ਇੱਛਾ ਜੇ ਹੈ ਚਿੱਤ ਵਿੱਚ ਇੱਛਾ ਤਾਂ ਨਾਮ ਮਿਲਦਾ। ਜੇ ਸੱਚੇ ਨਾਮ ਕੀ ਭੁੱਖ ਅੰਦਰ ਹੈ ਫਿਰ ਨਾਮ ਮਿਲ ਜਾਂਦਾ। ਧੁਰ ਲਿਖਿਆ ਜਾਂ ਨਾਨਕ
ਪਾਰ ਉਤਾਰੀ।
ਬਸ ਪਾਰ ਉਤਰ ਜਾਂਦਾ, ਉਤਾਰ ਦਿੰਦਾ ਨਾਮ, ਪਾਰ ਲੈ ਜਾਂਦਾ। ਇਹ ਧੁਰ ਕੀ ਬਾਣੀ ਹੈ। ਅਸਲ 'ਚ ਧੁਰ ਕੀ ਬਾਣੀ ਦਾ ਮਤਲਬ ਹੈ ਜਿੱਥੋਂ ਆਈ ਹੈ ਉੱਥੇ ਰਹਿ ਜਾਂਦੀ ਹੈ, ਧੁਰੇ ਰਹਿ ਜਾਂਦੀ ਹੈ ਇਹ।
ਮਾਇਆ ਮੋਹ ਜਗ ਭਰਮਿਆ ਘਰ ਮੁੱਸੈ ਖਬਰ ਨਾ ਹੋਈ। ਕਾਮ ਕ੍ਰੋਧ ਮਨ ਹਿਰ ਲਿਆ ਮਨਮੁਖੀ ਅੰਧਾ ਲੋਈ।
ਮਾਇਆ ਮੋਹ ਜਗ ਭਰਮਿਆ, ਮਾਇਆ ਦੇ ਮੋਹ 'ਚ ਜਗ ਭਰਮਿਆ ਹੋਇਆ। ਭਰਮ ਜਾਣਾ, ਘੁੰਮ ਜਾਣਾ, ਆਪਣੇ ਅੰਤਰਮੁਖੀ ਤੋਂ ਬਾਹਰਮੁਖੀ ਹੋ ਗਿਆ ਮਾਇਆ ਮੋਹ ਕਰਕੇ। ਘਰ ਮੁੱਸੇ ਖਬਰ ਨਾ ਹੋਈ, ਅੰਦਰ ਦੇਖਦਾ ਨਹੀਂ, ਅੰਦਰ ਸਾਰਾ ਨੁਕਸਾਨ ਹੋ ਰਿਹਾ। ਘਰ ਜਦ ਹੈ ਹੀ ਨਹੀਂ, ਘਰ ਵਾਲਾ ਘਰੇ ਨਹੀਂ, ਤਾਂ ਘਰ ਦੇ ਵਿੱਚ ਤਾਂ ਸਭ ਕੁਝ ਚੋਰਾਂ ਨੇ ਲੈ ਜਾਣਾ। ਘਰ ਮੁੱਸੇ ਬੁੱਧੀ ਹਰਨ ਹੋ ਰਹੀ ਹੈ, ਅਕਲ ਹਰਨ ਹੋ ਰਹੀ ਹੈ, ਗਿਆਨ ਦਾ ਹਰਨ ਹੋ ਰਿਹਾ ਹੈ। ਇਹਨੂੰ ਪਤਾ ਹੀ ਨਹੀਂ ਮੇਰਾ ਘਰ ਲੁੱਟਿਆ ਜਾ ਰਿਹਾ ਹੈ, ਮੇਰੀ ਬੁੱਧੀ ਖਤਮ ਹੋ ਰਹੀ ਹੈ। ਜੋ ਮੈਂ ਲੈ ਜਿਹੜੀ ਮੇਰੀ ਬੁੱਧੀ ਨਿਰਮਾ ਸੀ ਨਾ, ਜਦ ਪੈਦਾ ਹੋਇਆ ਹੈ, ਜੋ ਜ਼ਿਆਦਾ ਬੁੱਧੀ ਸੀ ਉਹ ਬੁੱਧੀ ਵਿਗੜ ਰਹੀ ਹੈ। ਸੰਸਾਰੀ ਗੱਲਾਂ ਸੁਣ ਕੇ ਮਾਇਆ ਮੋਹ 'ਚ ਫਸ ਕੇ ਸੰਸਾਰੀ ਮੱਤਾਂ ਦਾ ਗਿਆਨ ਸੁਣ ਕੇ, ਸਾਕਤਾਂ ਦਾ ਜਿਹੜਾ ਧਰਮ ਹੈ ਉਹ ਚਾਹੇ ਕਥਾ ਕਹਾਣੀਆਂ ਜੋ ਵੀ ਉਹਨਾਂ ਦਾ ਉਪਦੇਸ਼ ਸੁਣ ਕੇ ਉਹ ਨਿਰਮਲ ਬੁੱਧ ਦਾ ਨਾਸ ਹੋ ਰਿਹਾ। ਦੁਨਿਆਵੀ ਧਰਮ ਵੀ ਨਾਸ ਕਰ ਦਿੰਦੇ ਉਸ ਬੁੱਧ ਦਾ, ਨਿਰਮਲ ਬੁੱਧ। ਘਰ ਮੁੱਸੈ ਖਬਰ ਨਾ, ਇਹਨੂੰ ਕੋਈ ਪਤਾ ਨਹੀਂ, ਆਪਣੇ ਜਾਣੇ ਧਰਮ ਦੇ ਕੰਮ ਲੱਗਿਆ ਹੋਇਆ ਹੈ, ਦਾਨ ਪੁੰਨ ਚ ਲੱਗਿਆ ਹੋਇਆ ਹੈ, ਪੂਜਾ ਪਾਠ ਚ ਲੱਗਿਆ ਹੋਇਆ ਹੈ, ਤੀਰਥ ਦੇ ਵਿੱਚ ਲੱਗਿਆ ਹੋਇਆ ਹੈ, ਸੇਵਾ ਚ ਲੱਗਿਆ ਹੋਇਆ ਹੈ, ਪਰ ਨਹੀਂ ਉਹ ਸੇਵਾ ਚ ਲੱਗਿਆ ਹੋਇਆ, ਖਬਰ ਨਹੀਂ ਹੈ ਘਰ ਮੁੱਸਿਆ ਜਾ ਰਿਹਾ ਹੈ। ਮਾਇਆ ਮੋਹ ਖਾਤਰ ਕਰਦਾ ਹੈ, ਮੰਗਦਾ ਕੀ ਹੈ? ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮੰਗਦਾ ਹੈ ਧਰਮ ਦੇ ਕੰਮ 'ਚ। ਦਾਨ ਕਰਦਾ ਤਾਂ ਫਿਰ ਉਹੀ ਮੰਗਦਾ, ਦਾਨ ਕਰਦਾ ਮਾਇਆ ਹੀ ਮੰਗਦਾ। ਇਹਨੂੰ ਇਹ ਖਬਰ ਨਹੀਂ ਮੇਰਾ ਨੁਕਸਾਨ ਹੋ ਰਿਹਾ। ਹਾਂਜੀ।
ਕਾਮ ਕ੍ਰੋਧ ਮਨ ਹਿਰ ਲਿਆ ਮਨਮੁਖ ਅੰਧਾ ਲੋਈ।
ਆਹ ਕਾਮ ਔਰ ਕ੍ਰੋਧ ਨੇ, ਕਾਮਨਾ, ਇੱਛਾਵਾਂ ਔਰ ਗੁੱਸਾ, ਦੋ ਚੀਜ਼ਾਂ ਨੇ ਮਨ ਹਿਰ ਲਿਆ। ਜੇ ਕੋਈ ਕਹੇ ਵੀ ਇਹ ਤੇਰਾ ਧਰਮ ਠੀਕ ਨਹੀਂ, ਉਹ ਤੇ ਗੁੱਸਾ ਕਰਦਾ। ਜੇ ਸਮਝਾਵੇ ਤਾਂ ਗੁੱਸਾ ਕਰਦਾ, ਅੱਗੋਂ ਉਖੜੀ ਕੁਹਾੜੀ ਮਾ ਪੈਂਦਾ। ਕਾਮਨਾਵਾਂ ਨੂੰ ਭਾਈ ਰੋਕ, ਇਹ ਠੀਕ ਨਹੀਂ ਆਣਾ। ਅੱਛਾ ਤੂੰ ਬੜਾ ਆ ਗਿਆ ਅਕਲਮੰਦ, ਨਿਆਣੇ ਕਿਵੇਂ ਪੜ੍ਹਨਗੇ? ਧਰਮ ਕਦੋਂ ਕਹਿੰਦਾ ਹੈ? ਗੁਰੂਆਂ ਤੋਂ ਨਾ ਮੰਗਾਂਗੇ, ਹੋਰ ਕਾਹਤੋਂ ਮੰਗਾਂਗੇ? ਮਨਮੁਖ ਅੰਧਾ ਲੋਈ, ਅੱਖਾਂ ਤੋਂ ਅੰਨ੍ਹਾ ਲੋਈ, ਲੋਹ ਦੀ ਰੋਸ਼ਨੀ, ਬੁੱਧੀਹੀਨ ਹੈ।
ਗਿਆਨ ਖੜਗ ਪੰਚ ਦੂਤ ਸੰਘਾਰੇ, ਗੁਰਮਤਿ ਜਾਗੈ ਸੋਈ। ਨਾਮ ਰਤਨ ਪ੍ਰਗਾਸਿਆ, ਮਨ ਤਨ ਨਿਰਮਲ ਹੋਈ।
ਜੇ ਕਿਸੇ ਨੇ ਗਿਆਨ ਖੜਗ ਨਾਲ ਵਿਵੇਕ ਬੁੱਧੀ ਨਾਲ, ਜੇ ਗਿਆਨ ਖੜਗ ਵਿਵੇਕ ਬੁੱਧੀ ਨਾਲ ਕਿਸੇ ਨੇ ਆ ਪੰਜੇ ਦੂਤ ਜਿਹੜੇ ਨੇ ਸੰਘਾਰ ਦਿੱਤੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸੰਘਾਰੇ ਗਏ। ਦੇਖੋ ਵਿਵੇਕ ਬੁੱਧੀ ਨਾਲ ਭਰਮ ਨਹੀਂ ਸੰਘਾਰਿਆ ਜਾਣਾ, ਭਰਮ ਕਮਜ਼ੋਰ ਜ਼ਰੂਰ ਹੋਊਗਾ, ਸੰਘਾਰਿਆ ਨਹੀਂ ਜਾਣਾ ਇਹਦੇ ਨਾਲ, ਸੰਘਾਰਿਆ ਨਾਮ ਨਾ ਜਾਣੇ ਸਿੱਧਾ ਹੀ ਹੈ। ਪੰਜੇ ਦੂਤ ਸੰਘਾਰ ਹੋਣੇ ਨੇ, ਬੜਾ ਇੰਪੋਰਟੈਂਟ ਸਵਾਲ ਹੈ। ਉਹ ਗੁਰਪ੍ਰਸਾਦ ਭਰਮ ਕਾ ਨਾਸ ਹੈ, ਫਿਰ ਸ਼ਬਦ ਗੁਰੂ ਨਾਲ ਹੀ ਹੈ ਉਹ ਸਿੱਧਾ। ਉਹ ਸਾਡੇ ਹੱਕ ਨਹੀਂ, ਸਾਡੇ ਹੱਥ ਨਹੀਂ ਹੈ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਕੀਤੀ ਸੀ, ਹਉ ਆਈ ਸੀ ਸੱਚਖੰਡ ਵਿੱਚ, ਸੱਚਖੰਡ ਦੇ ਖਿਲਾਫ ਉਹ ਹੀ ਮਾਫ ਕਰ ਸਕਦੇ ਨੇ, ਆਪ ਨਹੀਂ, ਆਪਣੇ ਯਤਨ ਨਾਲ ਨਹੀਂ ਕਰ। ਜਿਹੜੇ ਪੈਦਾ ਕੀਤੇ ਨੇ ਤਸਕਰ, ਇਹਨਾਂ ਤੇ ਕਾਬੂ ਪਾਇਆ ਜਾ ਸਕਦਾ ਆਪਣੇ ਯਤਨ। ਆਪਣਾ ਯਤਨ ਕੀ? ਆਪਣਾ ਵੀ ਯਤਨ ਗੁਰਮਤਿ ਦਾ ਲੈਣਾ, ਗੁਰਮਤਿ ਨੂੰ ਮੰਨਣਾ, ਇਹੀ ਹੈ ਯਤਨ ਸਾਡਾ, ਹੋਰ ਯਤਨ ਕੋਈ ਨਹੀਂ ਹੈ।
ਠੀਕ ਹੈ ਜੀ। ਗਿਆਨ ਖੜਗ ਪੰਚ ਦੂਤ ਸੰਘਾਰੇ, ਗੁਰਮਤਿ ਜਾਗੈ ਸੋਈ।
ਔਰ ਗੁਰਮਤਿ ਨਾਲ ਜਾਗਿਆ, ਉਹੀ ਜਾਗਿਆ ਜਿਹਨੇ ਦੂਤ ਸੰਭਾਲ ਲਏ, ਕਾਬੂ ਕਰ ਲਏ, ਆਪਣੇ ਵਿਕਾਰਾਂ ਤੇ ਕੰਟਰੋਲ ਕਰ ਲਿਆ ਜਿਹਨੇ, ਸਮਝ ਲਓ ਉਹ ਜਾਗਿਆ ਗੁਰਮਤਿ ਨਾਲ। ਜੇ ਸੁਣਦਾ ਰਿਹਾ ਗੁਰਬਾਣੀ, ਸਭ ਕੁਝ ਸੁਣਦਾ ਰਿਹਾ, ਲੋਭ ਤੇ ਮੋਹ ਤੇ ਕੰਟਰੋਲ ਨਹੀਂ ਕੀਤਾ, ਕਾਮਨਾਵਾਂ ਇੱਛਾਵਾਂ ਤੇ ਕੰਟਰੋਲ ਨਹੀਂ ਕੀਤਾ, ਤਾਂ ਫਿਰ ਉਹ ਐਵੇਂ ਸੁੱਤਾ ਪਿਆ ਹੀ ਸੁਣਦਾ ਰਿਹਾ, ਸੁਪਨੇ ਦੇਖਦਾ ਰਿਹਾ, ਬਸ ਉਹਦਾ ਕੋਈ ਸੁਣਨ ਦਾ ਲਾਭ ਨਹੀਂ ਹੋਇਆ ਸੁਣਨ ਦਾ।
ਨਾਮ ਰਤਨ ਪ੍ਰਗਾਸਿਆ, ਮਨ ਤਨ ਨਿਰਮਲ ਹੋਈ।
ਜੇ ਨਾਮ ਰਤਨ ਅੰਦਰ ਸਮਝ ਆ ਗਈ ਗੁਰਬਾਣੀ ਦੀ, ਗਿਆਨ ਸਮਝ ਆ ਗਿਆ, ਪ੍ਰਕਾਸ਼ ਹੋ ਗਿਆ, ਅੰਦਰ ਚਾਨਣ ਹੋ ਗਿਆ। ਨਾਮ ਰਤਨ ਪ੍ਰਕਾਸ਼ਿਆ, ਜੇ ਪ੍ਰਕਾਸ਼ ਹੋ ਗਿਆ, ਅੰਦਰ ਚਾਨਣ ਹੋ ਗਿਆ,
ਮਨ ਤਨ ਨਿਰਮਲ ਹੋਈ।
ਆ ਫਿਰ ਮਨ ਕਰਕੇ ਹਿਰਦੇ ਕਰਕੇ ਨਿਰਮਲ ਹੋ ਜਾਂਦਾ। ਜਿਹੜਾ ਹਨੇਰਾ ਦੂਰ ਹੋ ਗਿਆ, ਇਹ ਨਿਰਮਲ ਹੋ ਗਿਆ। ਔਰ ਮੈਲ ਮੂਲ ਕੁਛ ਨਹੀਂ, ਹਨੇਰਾ ਹੀ ਮੈਲ ਹੈ। ਚਾਨਣ ਨੂੰ ਜਾਂ ਮੈਲ ਲੱਗਦੀ, ਹਨੇਰਾ ਹੋ ਜਾਂਦਾ।
ਉਹ ਠੀਕ ਹੈ, ਭਰਮ ਕਰਕੇ ਹੀ ਮੈਲ ਹੈ ਜੀ।
ਪਰ ਭਰਮ ਦੀ ਉਹ ਮੈਲ ਹੈ,
ਜੇ ਗਿਆਨ ਲੈ ਲੂਗਾ ਭਰਮ ਦੂਰ ਹੋ ਜਾਊਗਾ।
ਅਗਿਆਨਤਾ ਦੀ ਮੈਲ ਕਹਿ ਲਓ, ਅਗਿਆਨਤਾ ਭਰਮ ਇੱਕੋ ਹੀ ਗੱਲ ਹੈ।
ਠੀਕ ਹੈ ਜੀ। ਨਾਮਹੀਣ ਨਕਟੇ ਫਿਰੈ ਬਿਨ ਨਾਵੈ ਬਹਿ ਰੋਈ, ਨਾਨਕ ਜੋ ਧੁਰ ਕਰਤੈ ਲਿਖਿਆ ਸੋ ਮੇਟ ਨਾ ਸਕੈ ਕੋਈ।
ਜਿਨ੍ਹਾਂ ਦੇ ਕੋਲ ਨਾਮ ਨਹੀਂ ਹੈ ਉਹ ਫਿਰਦੇ ਨੇ ਬਥੇਰੇ, ਨਕਟੇ ਨੇ, ਉਹ ਨੱਕ ਹੈ ਨਹੀਂ ਉਹਨਾਂ ਦੇ, ਨਾਮਹੀਣ ਨਕਟੇ ਫਿਰਨ। ਇਹ ਨਕਟੇ ਫਿਰਦੇ ਨੇ ਸਾਲੇ, ਬਿਨ ਨਾਵੈ ਬਹਿ ਰੋਈ, ਨਾਮ ਤੇ ਬਿਨਾਂ ਬੈਠ ਕੇ ਸਿਰ ਫੜ ਕੇ ਰੋਣਗੇ, ਫਿਰ ਪਿੱਛੋਂ ਸਮਾਂ ਆਊਗਾ ਰੋਣਗੇ ਫਿਰ ਬੈਠੇ। ਹੁਣ ਨਹੀਂ ਪਰਵਾਹ ਕਰਦੇ ਨਾਮ ਦੀ, ਹੁਣ ਲੋੜ ਨਹੀਂ ਨਾਮ ਦੀ ਸਮਝਦੇ। ਨਾਨਕ ਜੋ ਧੁਰ ਕਰਤੇ ਲਿਖਿਆ ਸੋ ਮੇਟ ਨਾ ਸਕੇ ਕੋਈ। ਪਰ ਜਿਹੜਾ ਅੰਦਰ ਹੈ ਨਾ ਕਰਤਾ ਚਿੱਤ, ਜੇ ਉਹਨੇ ਮੰਨ ਲਿਆ ਉਹਨੂੰ ਕੌਣ ਮਿਟਾਵੇ? ਉਹ ਬੁੱਧੀ ਦਾ ਮਨ ਦਾ ਲਿਖਿਆ ਤਾਂ ਉਹ ਮਿਟਾ ਦੂ, ਪਰ ਜੇ ਉਹੀ ਮੰਨੀ ਬੈਠਾ ਮੈਂ ਨਹੀਂ ਮੰਨਣਾ, ਜੇ ਅੰਦਰਲਾ ਹੀ ਮੰਨੀ ਬੈਠਾ ਉਲਟਾ ਜਾਣ ਨੂੰ, ਉਹਨੂੰ ਨਹੀਂ ਕੋਈ ਮਨਾ ਸਕਦਾ। ਮਨ ਨੂੰ ਮਨਾਇਆ ਜਾ ਸਕਦਾ, ਚਿੱਤ ਨੂੰ ਨਹੀਂ ਮਨਾਇਆ ਜਾ ਸਕਦਾ। ਚਿੱਤ ਨੂੰ ਕੋਈ ਵੀ ਨਹੀਂ ਮਨਾ ਸਕਦਾ। ਜੇ ਚਿੱਤ ਕਰਕੇ ਹੀ ਜਿਹੜੇ ਲੋਕ ਗੁਰਬਾਣੀ ਨੂੰ ਨਹੀਂ ਮੰਨਣਾ ਚਾਹੁੰਦੇ, ਅੰਦਰੇ ਜਿਹਨਾਂ ਦੀ ਇੱਛਾ ਹੈ ਨਹੀਂ ਮੰਨਣ ਦੀ, ਉਹਨਾਂ ਨੂੰ ਨਹੀਂ ਮਨਾਇਆ ਜਾ ਸਕਦਾ। ਉਹ ਸਖਤ ਨੇ, ਮਨਮੁਖ ਨੇ, ਉਹਨਾਂ ਨੂੰ ਨਹੀਂ ਮਨਾਇਆ ਜਾ ਸਕਦਾ।